ਫੇਸਬੁੱਕ ਤੇ ਲਾਈਵ ਹੋ ਕੇ ਦੋ ਕਤਲਾਂ ਦੀ ਜ਼ਿੰਮੇਵਾਰੀ ਲੈਣ ਵਾਲੇ ਗੈਂਗਸਟਰ ਵਿੱਕੀ ਸੈਮੂਅਲ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਵਿੱਕੀ ਸੈਮੂਅਲ ਪੁਲਿਸ ਨੂੰ ਕਰੀਬ ਵੀਹ ਕੇਸਾਂ ਵਿੱਚ ਲੋੜੀਂਦਾ ਸੀ। ਸੈਮੂਅਲ ਦੇ ਸਬੰਧ ਖਤਰਨਾਕ ਬਦਮਾਸ਼ ਸੁਖਪ੍ਰੀਤ ਸਿੰਘ ਬੁੱਢਾ ਨਾਲ ਵੀ ਦੱਸੇ ਜਾਂਦੇ ਹਨ। ਦਰਅਸਲ ਕੁਝ ਮਹੀਨੇ ਪਹਿਲਾਂ ਜੇਲ੍ਹ ਤੋਂ ਪੈਰੋਲ ਤੇ ਆਏ ਜੱਗੇ ਦੀ ਜਾਨ ਲੈਣ ਆਏ ਗੈਂਗਸਟਰ ਨੇ ਸੋਨੂ ਤੇ ਹਰਜਿੰਦਰ ਨਾਂ ਦੇ ਵਿਅਕਤੀਆਂ ਦਾ ਮੌਕੇ ਤੇ ਕਤਲ ਕਰ ਦਿੱਤਾ ਸੀ। ਕਤਲ ਮਗਰੋਂ ਇਸ ਦੀ ਜ਼ਿੰਮੇਵਾਰੀ ਲੈਂਦਿਆਂ ਵਿੱਕੀ ਸੈਮੂਅਲ ਨੇ ਫੇਸਬੁੱਕ ਤੇ ਲਾਈਵ ਹੋ ਕੇ ਸਾਰੀ ਘਟਨਾ ਦੱਸੀ ਸੀ। ਫਿਰੋਜ਼ਪੁਰ ਪੁਲਿਸ ਦੇ ਮੁਤਾਬਕ ਵਿੱਕੀ ਸੈਮੂਅਲ ਤੇ ਦੋ ਕਤਲਾਂ ਸਮੇਤ ਤਕਰੀਬਨ ਵੀਹ ਮਾਮਲੇ ਦਰਜ ਹਨ, ਪਰ ਇਸ ਦੇ ਸਬੰਧ ਮਾਲਵਾ ਵਿੱਚ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਰਹੇ ਸੁਖਪ੍ਰੀਤ ਸਿੰਘ ਬੁੱਢਾ ਨਾਲ ਵੀ ਸਾਹਮਣੇ ਆਏ ਹਨ। ਉਹਨਾਂ ਸਪਸ਼ਟ ਕੀਤਾ ਹੈ ਕਿ ਗੈਂਗਸਟਰ ਵਿੱਕੀ ਸੈਮੂਅਲ ਤੋਂ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਤੋਂ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਨਵੇਂ ਸਾਲ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ। ਵਿੱਕੀ ਸੈਮੂਅਲ ਨਾਂ ਦਾ ਗੈਂਗਸਟਰ, ਜੋ ਪਿਛਲੇ ਵੀਹ ਮੁਕੱਦਮੇ ਦਰਜ ਨੇ ਵੀ ਬਾਈ ਉਹਦੇ ਤੇ ਫਿਰੋਜ਼ਪੁਰ ਦੇ, ਪਲੱਸ ਉਸਨੇ ਦੋ ਮਹੀਨੇ ਪਹਿਲਾਂ ਇੱਕ ਕੈਂਟ ਥਾਣੇ ਦੇ ਕੋਲ ਡਬਲ ਮਰਡਰ ਕੀਤਾ, ਸ਼ਰੇਆਮ, ਮਤਲਬ ਡਬਲ ਮਰਡਰ ਕਰਕੇ, ਔਰ ਉਸਨੇ ਫੇਸਬੁੱਕ ਦੇ ਉੱਪਰ ਇਸ ਨੂੰ ਕਨਫੈਸ਼ਨ ਕੀਤੀ ਕਿ ਜਿਹੜਾ ਮੇਰੇ ਖਿਲਾਫ ਚੱਲੂਗਾ, ਉਹਦਾ ਅੰਜਾਮ ਜਿਹੜਾ ਅੰਜਾਮ ਮਰਡਰ ਹੋਊਗਾ। ਸੋ ਇਹ ਮਰਡਰ ਕਰਕੇ ਦੋ ਬੰਦਿਆਂ ਦਾ, ਇਹ ਬੰਦਾ ਭਗੌੜਾ ਸੀਗਾ। ਵਿੱਕੀ ਸੈਮੂਅਲ ਇਹ ਗੈਂਗਸਟਰ ਹੈ ਔਰ ਇਸ ਨੂੰ ਪੁਲਿਸ ਪਾਰਟੀ ਨੇ ਇੱਕ ਚੈਲੰਜ ਸਮਝਦਿਆਂ ਹੋਇਆ ਫਿਰੋਜ਼ਪੁਰ ਪੁਲਿਸ ਨੇ ਐਸਐਸਪੀ ਸਾਹਿਬ ਸਾਹਿਬ ਪ੍ਰੀਤਮ ਸਿੰਘ, ਇਹਨਾਂ ਦੀ ਰਹਿਨੁਮਾਈ ਥੱਲੇ ਐਸਪੀਡੀ ਸਾਡੇ ਸਾਹਿਬ ਬਲਜੀਤ ਸਿੰਘ ਤੇ ਆਪਣੇ ਇੰਸਪੈਕਟਰ ਸਾਹਿਬ ਨੇ Tarlochan Singh, plus counter intelligence wing ਸਾਡੀ ਪੰਜਾਬ ਦੀ, ਉਹਨਾਂ ਦੇ technical cell, so joint operations ਦੇ ਦੌਰਾਨ ਇਸ ਗੈਂਗਸਟਰ ਨੂੰ ਅਸੀਂ which we were following him and ultimately ਇਹ ਸਾਡੇ ਇੱਕ ਨਾਕੇ ਦੇ ਦੌਰਾਨ ਸਾਡੇ ਕਾਬੂ ਆ ਗਿਆ। ਇਸ ਕੋਲੋਂ ਇੱਕ ਟਾਟਾ ਸਫਾਰੀ ਔਰ ਬੱਤੀ ਬੋਰ ਦਾ ਜਿਹੜਾ ਰਿਵਾਲਵਰ ਹੈ, ਜਿਹਦੇ ਰਾਹੀਂ ਇਹਨੇ ਮਰਡਰ ਕੀਤੇ ਦੋਨੋਂ, ਉਹ ਮਿਲ ਗਿਆ ਔਰ ਇਹਨੇ ਕਨਫੈਸ ਵੀ ਕੀਤਾ ਕਿ ਅਸੀਂ ਸੱਤ ਜਣਿਆਂ ਨੇ ਰਲ ਕੇ ਜਿਹੜਾ ਡਬਲ ਮਰਡਰ ਕੀਤਾ ਸੀ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਪਹਿਲਾਂ ਮੀਡੀਆ ਵਿੱਚ ਰਿਪੋਰਟ ਹੋ ਗਿਆ ਸੀ ਕਿ ਇਸ ਦੀ ਫੇਸਬੁੱਕ ਦੇ ਉੱਪਰ ਹੀ ਇਹਨੇ ਆਪ ਹੀ ਮੰਨ ਲਿਆ ਕਿ ਜੱਗਾ, ਜਗਸੀਰ ਜੱਗਾ, ਜਿਹੜਾ ਕਿ ਐਨਡੀਪੀਐਸ ਦੇ ਵਿੱਚ ਕਨਵਿਕਟ ਸੀਗਾ, ਫਿਰੋਜ਼ਪੁਰ ਜੇਲ੍ਹ 'ਚ ਬੰਦ ਸੀ। ਵਿੱਕੀ ਸੈਮੂਅਲ ਵੀ ਕਿਸੇ ਹੋਰ ਕੇਸ ਜਿਹੜੇ ਵੀਹ ਮੁਕੱਦਮੇ ਦੇ ਦਰਜ ਹੈਗੇ ਆ। ਜੇਲ੍ਹ ਦੇ ਦੌਰਾਨ ਇਹਨਾਂ ਦੀ ਕੋਈ ਤਕਰਾਰ ਹੋਈ, ਉਹ ਛੋਟੀ ਮੋਟੀ ਤਕਰਾਰ ਦੇ ਦੌਰਾਨ ਨੇ ਉਹ ਪੈਰੋਲ ਤੇ ਬਾਹਰ ਆਇਆ ਸੀ ਜੱਗਾ, ਇਸ ਦੀ ਜ਼ਮਾਨਤ ਹੋ ਗਈ। ਤੋ ਇਸ ਨੇ ਇਨਫੋਰਮੇਸ਼ਨ ਲੈ ਕੇ ਵੀ ਕਿਸੇ ਦੇ ਬਰਥਡੇ ਤੇ ਬੈਠੇ ਆ, ਉੱਥੇ ਰਾਤ ਨੂੰ ਬਾਰਾਂ ਵਜੇ ਨਿਕਲਣਗੇ। ਇਹਨਾਂ ਨੇ ਸੱਤ ਬੰਦਿਆਂ ਨੇ ਰਲ ਕੇ ਮਰਡਰ ਪਲਾਨ ਕੀਤਾ ਔਰ ਐਗਜ਼ੀਕਿਊਟ ਕੀਤਾ। ਦੋ ਬੰਦੇ ਪਹਿਲਾਂ ਫੜੇ ਗਏ ਸੀ, ਅਰੈਸਟ ਪੈ ਗਈ ਸੀ। ਤੀਸਰਾ ਵਿੱਕੀ ਸੈਮੂਅਲ ਦਾ ਅਰੈਸਟ ਪੈ ਗਿਆ। ਚਾਰ ਬੰਦੇ ਹੋਰ ਵਾਂਟਡ ਨੇ, ਉਹ ਕਨਫੈਸ ਕੀਤਾ ਇਹਨੇ ਸਾਡੇ ਕੋਲ ਪੁਲਿਸ ਦੇ ਵਿੱਚ ਇੰਟਰੋਗੇਸ਼ਨ ਦੌਰਾਨ ਕਿ ਅਸੀਂ ਇਹ ਚਾਰ ਬੰਦੇ ਹੋਰ ਸੀਗੇ ਜਿਹੜੇ ਪੁਲਿਸ ਤੋਂ ਵਾਂਟਡ ਹੈ ਔਰ ਬਹੁਤ ਜਲਦ ਉਹ ਚਾਰ ਬੰਦੇ ਵੀ ਪੁਲਿਸ ਦੀ ਗ੍ਰਿਫਤ ਵਿੱਚ ਆ ਜਾਣਗੇ। ਬਟ ਇਹ ਸੁਖਪ੍ਰੀਤ ਬੁੱਢਾ ਗੈਂਗ ਦੇ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ।
ਤੇ ਬਾਕੀ ਇਸ ਦਾ ਕਿੰਨਾ ਕੰਟੈਕਟ ਹੋਇਆ ਔਰ ਦੋ ਮਹੀਨੇ ਜਿਹੜਾ ਇਹ ਭਗੌੜਾ ਰਿਹਾ, ਉਸ ਦੌਰਾਨ ਇਹ ਕਿੱਥੇ ਕਿੱਥੇ ਠਹਿਰਾਂ ਸੀ ਇਹਦੀਆਂ ਜਾਂ ਕੀ ਕੀ ਉਹਨੇ ਕੋਈ crime ਵੀ ਕੀਤਾ, ਉਹ ਡਿਟੇਲ ਵਿਸ਼ਾ ਜਿਹੜਾ ਉਹ ਅਸੀਂ ਹੁਣ ਨਹੀਂ ਦੱਸ ਸਕਦੇ, because ਇਹਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਤੋਂ ਬਾਹਰ ਆਏਗਾ।
ਸਰ, ਇਹਨੂੰ ਜੋੜ ਜੋੜ ਕੇ।
ਅਜੇ ਸਾਨੂੰ ਲਿੰਕੇਜਸ ਨਜ਼ਰ ਆਈਆਂ ਨੇ ਕਿ ਇਹਨਾਂ ਨੇ ਰਲ ਕੇ ਕੋਈ crime ਕੀਤਾ, ਉਸੇ ਬਾਰੇ ਐਵੀਡੈਂਸ ਜਿਹੜਾ ਪੁੱਛਗਿੱਛ ਦੇ ਦੌਰਾਨ ਨਿਕਲੇਗਾ।
ਫਿਰੋਜ਼ਪੁਰ ਤੋਂ ਮਨਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।